ਲੋਕਸਭਾ ਚੋਣਾਂ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਹਰ ਇੱਕ ਪਾਰਟੀ ਵੱਲੋਂ ਆਪਣੀਆਂ ਆਪਣੀਆਂ ਸਰਗਰਮੀਆਂ ਤੇਜ਼ ਕਰ ਲਈਆਂ ਗਈਆਂ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹੈਗਾ ਨੂਰਮਹਿਲ ਦੇ ਵਿੱਚ ਇੱਕ ਚੋਣ ਰੈਲੀ ਕੀਤੀ ਜਾ ਰਹੀ ਹੈ। ਮਹਿੰਦਰ ਸਿੰਘ ਕੇਪੀ, ਜਿਹੜੇ ਕਿ ਜ਼ਿਲ੍ਹਾ ਜਲੰਧਰ ਤੋਂ ਉਮੀਦਵਾਰ ਨੇ, ਸਾਡੇ ਨਾਲ ਨੇ ਜੁਗਰਾਜ ਜੱਗੀ ਜੀ, ਜਿਨ੍ਹਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦੀ ਕਾਫੀ ਸਮੇਂ ਤੋਂ ਸੇਵਾ ਕੀਤੀ ਜਾ ਰਹੀ ਹੈ। ਜੁਗਰਾਜ ਜੀ, ਜੇਕਰ ਗੱਲ ਕਰੀਏ ਲੋਕਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਤਿਆਰੀਆਂ ਤੁਸੀਂ ਦੇਖ ਰਹੇ ਆ ਕਿ ਅੱਜ ਜਿਹੜੀ ਲੋਕਸਭਾ ਸੀਟ ਜਲੰਧਰ ਦੀ ਆ, ਉਹਦੇ ਵਿੱਚ ਨੂਰਮਹਿਲ ਨਕੋਦਰ ਹਲਕੇ ਦੇ ਅੱਜ ਪ੍ਰਧਾਨ ਸਾਹਿਬ ਸੰਬੋਧਨ ਕਰਨ ਆ ਰਹੇ ਆ। ਬਹੁਤ ਜ਼ਿਆਦਾ ਗਰਮੀ ਆ, ਜਿੱਦਾਂ ਕਹਿ ਲਈਏ ਵੀ ਹਾਈ ਅਲਰਟ ਵੀ ਆ, ਪਰ ਫੇਰ ਵੀ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਆ। ਬਹੁਤ ਵੱਡੇ ਪੱਧਰ ਤੇ ਲੋਕ ਜਥਿਆਂ ਨਾਲ, ਕਾਫਲਿਆਂ ਨਾਲ ਆ ਰਹੇ ਆ। ਉਹਦੇ ਤੋਂ ਸਮਝ ਆ ਜਾਂਦਾ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਝੂਠ ਬੋਲ ਕੇ ਆਈਆਂ, ਚਾਹੇ ਉਹ ਕਾਂਗਰਸ ਦੀ ਕੈਪਟਨ ਅਮਰਿੰਦਰ ਸਿੰਘ ਦੀ ਸੀ, ਚਾਹੇ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਸਰਕਾਰ ਆ ਹੁਣ ਦੀ ਆ, ਉਹਨਾਂ ਤੋਂ ਲੋਕ ਪਰੇਸ਼ਾਨ ਤਾਂ ਬਹੁਤ ਜ਼ਿਆਦਾ ਨੇ। ਨਿਰਾਸ਼ਾ ਪਾਈ ਜਾ ਰਹੀ ਹੈ ਕਿਉਂਕਿ ਆਸਾਂ, ਖਾਬ ਜ਼ਿਆਦਾ ਵੱਡੇ ਪੱਧਰ ਤੇ ਝੂਠ ਮੈਂ ਕਹਿ ਸਕਦਾ ਬੋਲ ਕੇ ਸਰਕਾਰਾਂ ਬਣੀਆਂ। ਸੋ ਇਸ ਕਰਕੇ ਲੋਕੀ ਪਹਿਲਾਂ ਬਦਲਾਅ ਕਰਕੇ ਉਹਨਾਂ ਨੇ ਵੇਖ ਲਿਆ। ਚਲੋ ਇਹ ਵੀ ਮੈਂ ਕਹਿੰਦਾ ਵਧੀਆ, ਇੱਕ ਵਾਰੀ ਲੋਕਾਂ ਦਾ ਭੁਲੇਖਾ ਨਿਕਲ ਗਿਆ ਵੀ ਜਿਹੜੇ ਦਿੱਲੀ ਦੀਆਂ ਪਾਰਟੀਆਂ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਬੀਜੇਪੀ ਆ, ਚਾਹੇ ਆਮ ਆਦਮੀ ਪਾਰਟੀ ਆ, ਇਹ ਸਾਡਾ ਭਲਾ ਨਹੀਂ ਸੋਚ ਸਕਦੇ, ਕਿਉਂਕਿ ਦਿੱਲੀ ਵਾਲਿਆਂ ਨੇ ਦਿੱਲੀ ਦਾ ਹੀ ਸੋਚਣਾ। ਚਾਹੇ ਮੁੱਖ ਮੰਤਰੀ ਪਹਿਲੇ ਲੱਗਦੇ ਰਹੇ, ਦਿੱਲੀ ਤੋਂ ਹੀ ਪੈਕੇਜ ਲੈ ਕੇ ਇੱਥੇ ਦਾ ਪੈਸਾ ਦਿੱਲੀ ਮਿਸਯੂਜ਼ ਹੋ ਰਿਹਾ। ਚਾਹੇ ਆਪਾਂ ਹੁਣ ਵੀ ਦੇਖਿਆ, ਚਾਹੇ ਰਾਘਵ ਚੱਢੇ ਦੀ ਗੱਲ ਕਰ ਲਈਏ, ਚਾਹੇ ਜਿੰਨਾ ਵੀ ਜਿਸ ਲੀਡਰ ਦੀ ਵੀ ਗੱਲ, ਜਿਹਨੂੰ ਵੀ ਹੱਥ ਲਾ ਲਈਏ, ਲੋਕ ਸਮਝਦੇ ਆ ਹੁਣ ਤੇ ਸਮਝਣਾ ਚਾਹੀਦਾ ਵੀ ਆ। ਮੈਂ ਪੰਜਾਬੀਆਂ ਨੂੰ, ਆਪਣੇ ਯੂਥ ਦੇ ਵੀਰਾਂ ਨੂੰ ਅਪੀਲ ਵੀ ਕਰਦਾ ਕਿ ਤੁਸੀਂ ਜ਼ਰੂਰ ਇਹ ਗੱਲ ਨੂੰ ਸਮਝੋ ਕਿ ਆਪਣੇ ਤੇ ਝੂਠ ਨਾ ਥੋਪਿਆ ਜਾਂਦਾ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਅਕਾਲੀ ਦਲ ਨੂੰ ਬਦਨਾਮ ਕਰਨ ਲਈ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਇਹ ਪੰਜਾਬੀ ਇਕੱਠੇ ਹੋਏ, ਇਕਜੁੱਟ ਹੋਏ ਤੇ ਵੱਡੀਆਂ ਵੱਡੀਆਂ ਲੜਾਈਆਂ ਵੀ ਫਤਿਹ ਕਰ ਗਏ। ਇਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ, ਇਹਨਾਂ ਨੂੰ ਇੱਥੇ ਹੀ ਖਤਮ ਕੀਤਾ ਜਾਵੇ, ਪਾੜਿਆ ਜਾਵੇ। ਸਿੱਖ ਪੰਥ ਨੂੰ ਦੋ ਫਾੜ ਕੀਤਾ ਗਿਆ ਆ। ਉਹ ਸਾਰੀਆਂ ਗੱਲਾਂ ਇਸੇ ਅਧੀਨ ਹੀ ਆਉਂਦੀਆਂ ਕਿ ਇਹ ਪੰਜਾਬ ਦੇ ਵਿਰੋਧੀ ਪਾਰਟੀਆਂ ਨੇ।
ਜੁਗਰਾਜ ਜੀ, ਜੇਕਰ ਗੱਲ ਕਰੀਏ, ਜਿੱਥੇ ਵੀ ਰੋਡ ਸ਼ੋਅ ਕੀਤਾ ਜਾ ਰਿਹਾ ਭਗਵੰਤ ਸਿੰਘ ਮਾਨ ਵੱਲੋਂ, ਬੜੇ ਜਿਹੜੇ ਹੈਗੇ ਆ ਸੁਖਬੀਰ ਬਾਦਲ ਤੇ ਬੜੇ ਤੰਜ ਕੱਸੇ ਜਾ ਰਹੇ ਆ, ਕਿੱਕਲੀ ਸੁਣਾਈ ਜਾ ਰਹੀ ਆ, ਕਿਸ ਤਰ੍ਹਾਂ ਦੇਖਦੇ ਆ?
ਭਾਜੀ, ਤੁਸੀਂ ਰੋਡ ਸ਼ੋਅ ਤੇ ਚਲੋ ਇਹਨਾਂ ਨੇ ਜੋ ਰੋਡਾਂ ਤੇ ਤਾਂ ਪਹਿਲਾਂ ਵੀ ਇਹ ਕਰਦੇ ਆਏ ਆ ਤਮਾਸ਼ਬੀਨੀ, ਤੁਸੀਂ ਵਿਧਾਨ ਸਭਾ ਦਾ ਇਹ ਹਾਲ ਬਣਾਤਾ ਇਹਨਾਂ ਨੇ। ਵਿਧਾਨ ਸਭਾ ਦੇ ਵਿੱਚ ਜੀ ਆਪਾਂ ਦੇਖਿਆ ਵੀ ਉੱਥੇ ਵੀ ਸਾਰੇ ਜਿਹੜੇ ਚੁਟਕਲੇ ਆ ਤੇ ਜਾਂ ਮਿਹਣੇਬਾਜ਼ੀ ਆ, ਉਹੀ ਚੱਲ ਰਹੀ ਆ। ਪੰਜਾਬ ਦੀ ਵਿਕਾਸ ਦੇ ਮੁੱਦੇ ਭਟਕਾਏ ਜਾਂਦੇ ਆ। ਜਦੋਂ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਾਈ ਗਈ ਆ, ਉਦੋਂ ਉਹ ਤਾਂ ਜਵਾਬ ਦਿੱਤਾ ਨਹੀਂ, ਉਦੋਂ ਕਹਿੰਦੇ ਜੀ ਮਜੀਠੀਆ ਪਰਿਵਾਰ ਦੇ ਘੋੜੇ ਲੱਭ ਕੇ ਲਿਆਉਂਗਾ ਮੈਂ। ਹਰ ਚੀਜ਼ ਨੂੰ, ਮੁੱਦਿਆਂ ਨੂੰ ਧਿਆਨ ਹਟਾਉਣ ਲਈ, ਕਿਉਂਕਿ ਉਹ ਐਕਟਰ ਨੇ, ਹੁਣ ਉਹਨਾਂ ਨੇ ਕੋਈ ਨਵੀਂ ਚੁਟਕਲਾ ਲਿਖ ਲੈਣਾ, ਚਾਹੇ ਉਹ ਵਿਧਾਨ ਸਭਾ 'ਚ ਵੀ ਉਹੀ ਕਰਦੇ ਆ ਤੇ ਰੋਡ ਸ਼ੋਅ 'ਚ ਵੀ ਉਹੀ ਕਰਦੇ ਆ। ਲੋਕਾਂ ਨੂੰ ਹਾਸਾ ਆਉਂਦਾ। ਇੱਕ ਤੁਸੀਂ ਰੋਡ ਸ਼ੋਅ ਦੇਖਿਆ ਹੋਣਾ, ਮੇਰੇ ਖਿਆਲ ਨਾਲ ਫਰੀਦਕੋਟ ਦਾ ਆ, ਉਹ ਜਿਹੜੇ ਉਹਨਾਂ ਦੇ ਲਾਗੇ ਖੜੇ ਆ, ਕਹਿੰਦਾ ਜੀ ਮੈਂ ਤੁਹਾਡਾ ਕੰਪੀਟੀਸ਼ਨ ਕਰਾਉਣ ਲੱਗਾ, ਦੋਨੀ ਬੰਨੇ ਮਾਈਕ ਕਰਦਾ, ਦੋਨੇ ਬੰਨੇ ਲੋਕਾਂ ਨੇ ਚੀਕਾਂ ਮਾਰਤੀਆਂ, ਕਹਿੰਦਾ ਤੁਸੀਂ ਦੋਨੀ ਬਰਾਬਰ ਰਹਿ ਗਏ। ਮਤਲਬ ਇਹ ਪੰਜਾਬ ਦੇ ਮੁੱਦੇ ਆ? ਤੁਸੀਂ ਦੱਸੋ, ਇਹ ਪੰਜਾਬ ਦੇ ਮੁੱਦੇ ਆ? ਪੰਜਾਬ ਦੀ ਜਵਾਨੀ ਲਈ ਕੀ ਸੋਚਿਆ? ਨਾ ਕੋਈ ਨਸ਼ਾ ਮੁਕਤ ਕਰਨ ਦੀ ਗੱਲ ਕਰਦੇ ਸੀ।
ਮੈਡੀਕਲ ਕਾਲਜ ਲਿਆਉਣ ਦੀਆਂ ਗੱਲਾਂ ਕਰਦੇ ਸੀ, 16 ਲਿਆਵਾਂਗੇ, ਉਹ ਗੱਲਾਂ ਕਿੱਥੇ ਗਈਆਂ? ਘਰ ਘਰ 1000 ਰੁਪਈਆ ਦੇਣ ਦੀ ਗੱਲ ਸੀ। ਚਲੋ ਇਹ ਵੀ ਵੈਲਫੇਅਰ ਦੀਆਂ ਨੇ, ਜਿਹੜੀਆਂ ਤਰੱਕੀ ਦੀਆਂ ਗੱਲਾਂ ਸੀ ਉਹ ਕਿੱਥੇ ਗਈਆਂ? ਉਹ ਮੁੱਦੇ ਕਿਉਂ ਨਹੀਂ ਇਲੈਕਸ਼ਨ ਦੇ ਵਿੱਚ ਹੈਗੇ? ਇਲੈਕਸ਼ਨ ਦੇ ਮੁੱਦੇ ਸਾਰੇ ਹੈਗੇ ਆ ਜੀ ਬਾਦਲ ਕੇ ਕੀ ਕਰਦੇ ਆ, ਬਾਦਲ ਕਿਉਂ ਗੱਡੀ ਕਿਹੜੀ ਆ। ਯਾਰ ਇਹ ਤਾਂ ਲੋਕਾਂ ਨੂੰ ਪਤਾ ਹੀ ਹੈ, ਬਾਦਲ ਕੇ ਉਹਨਾਂ ਗੱਡੀਆਂ 'ਚ ਹੀ ਆਉਂਦੇ, ਉਹ ਤਾਂ ਲੋਕੀ ਦੇਖਦੇ ਹੀ ਆ।
ਇੱਕ ਜੁਗਰਾਜ ਜੀ ਗੱਲ ਕਰੀਏ ਤਾਂ ਸੁੱਖ ਵਿਲਾਸ ਜਿਹੜਾ ਹੈਗਾ ਵਾ, ਉਹਦਾ ਵੀ ਬੜਾ ਮੁੱਦਾ ਚੱਕਿਆ ਹੋਇਆ ਭਗਵੰਤ ਸਿੰਘ ਮਾਨ ਨੇ, ਉਹ ਕਿਸ ਤਰ੍ਹਾਂ ਦੇਖਦੇ ਆ?
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਚੈਨਲ ਤੇ ਬਹਿ ਕੇ ਤੇ ਹੁਣ ਗੱਲ ਕਰਦੇ, ਉਹਨਾਂ ਨੇ ਆਪਣੀਆਂ ਜਿੰਨੀਆਂ ਪ੍ਰਾਪਰਟੀਆਂ ਨੇ ਅੱਜ ਤੋਂ ਕਿੰਨੇ ਸੌ ਸਾਲ ਪਹਿਲਾਂ 1947 ਤੋਂ ਪਹਿਲਾਂ ਇਹਦਾ ਟਰਾਂਸਪੋਰਟ ਚੱਲਦੀ ਹੈ। ਦਿੱਲੀ 'ਚ ਹੋਟਲ ਕਿਹੜੇ, ਉਹਨਾਂ ਪੂਰੇ ਲੌਜੀਕਲੀ ਪੇਪਰਾਂ ਦੇ ਆਧਾਰ ਤੇ ਸਾਡੇ ਦੱਸੇ ਆ। ਜੇ ਲੱਗਦਾ ਨਾ ਅਨਲੀਗਲ ਚੱਲਦਾ ਤਾਂ ਹੁਣ ਦੇਖੋ ਲੋਕ ਸਭਾ ਦਾ ਇਲੈਕਸ਼ਨ ਦਾ ਮੁੱਦਾ ਤਾਂ ਹੈ ਨਹੀਂ ਉਹ, ਪਰ ਉਹ ਲੋਕਾਂ ਨੂੰ ਭੜਕਾਇਆ ਜਾ ਰਿਹਾ। ਢਾਉਣਾ ਤਾਂ ਢਾਹ ਲੈਣ ਜਾ ਕੇ, ਜੇ ਅਨਲੀਗਲ ਬਣਿਆ ਤਾਂ ਬਾਦਲ ਸਾਹਿਬ ਨੇ ਕਿਹੜਾ ਰੋਕ ਲੈਣਾ।
ਪਰ ਉਹ ਕਹਿੰਦੇ ਅਸੀਂ ਢੋਣਾ ਨਹੀਂ, ਇਹਨੂੰ ਆਪਣੀ ਕਬਜ਼ੇ 'ਚ ਲੈਣਾ।
ਚਲੋ ਜੇ ਕਬਜ਼ੇ 'ਚ ਕਿਸੇ ਲੀਗਲ ਤੇ ਅਨਲੀਗਲ ਹੋਊਗਾ ਫਿਰ ਹੀ ਲੈਣਗੇ ਨਾ। ਹੁਣ ਕਿਸੇ ਦਾ ਲੀਗਲ ਘਰ ਤਾਂ ਨਹੀਂ ਕੋਈ ਦੱਬ ਸਕਦਾ, ਤੇ ਜੇ ਲੈ ਵੀ ਲੈਣਗੇ, ਜੇ ਅਨਲੀਗਲ ਹੋਇਆ ਤਾਂ ਲੈ ਲੈਣ। ਉੱਥੇ ਵੀ ਕੋਈ ਗੱਲ ਤਾਂ ਚਾਹੀਦੀ ਕਰਨ ਵੀ ਯੂਨੀਵਰਸਿਟੀ ਬਣਾਉਣਾ, ਉੱਥੇ ਸਕੂਲ ਬਣਾਉਣ ਦੀਆਂ ਗੱਲਾਂ ਕਰੀ ਜਾਂਦੇ। ਜੇ ਅਨਲੀਗਲ ਹੈ ਉਹ ਨਹੀਂ ਢਾਉਣਾ ਠੀਕ ਆ, ਤਾਂ ਉੱਥੇ ਯੂਨੀਵਰਸਿਟੀ ਬਣਾ ਲੈਣ, ਉੱਥੇ ਸਕੂਲ ਹੀ ਬਣਾਉਣਾ ਏਡੇ ਵਧੀਆ ਸਟਰਕਚਰ ਦੇ ਵਿੱਚ।
ਜੁਗਰਾਜ ਜੀ, ਹੁਣ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਆ ਪਾਰਟੀ, ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਚੋਣ ਪ੍ਰਚਾਰ ਦੇ ਵਿੱਚ ਉਤਰੀ ਹੋਈ ਆ?
ਆਹੀ ਪੰਜਾਬ ਦੇ ਜਿਹੜੇ ਲੋਕ ਪੱਖੀ ਮੁੱਦੇ ਆ, ਜਿੰਨੀਆਂ ਵੈਲਫੇਅਰ ਦੀਆਂ ਸਕੀਮਾਂ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਚਲਾਈਆਂ ਹੋਈਆਂ ਨੇ। ਅੱਜ ਜਿੱਥੇ ਇੱਕ ਮੈਂਬਰ ਨੂੰ 30 ਕਿਲੋ ਦਾਣੇ ਮਿਲਦੇ ਸੀ, ਉਹਨੂੰ 5 ਕਿਲੋ ਆਟੇ ਤੇ ਲੈ ਜਾਂਦਾ। ਸਕੂਲਾਂ ਵਾਲੇ ਬੱਚਿਆਂ ਨੂੰ ਆਪਾਂ ਸਾਈਕਲ ਦਿੰਦੇ ਸੀ, ਮੈਰੀਟੋਰੀਅਮ ਸਕੂਲ ਬਣਾਏ। ਇੰਨੇ ਵਿਕਾਸ ਦੇ ਕੰਮ ਜੇ ਪੰਜਾਬ ਦੇ ਆਪਾਂ ਜਿਹੜੇ ਕੀਤੇ ਹੋਏ ਆ, ਜਿਹੜੇ ਕਰ ਰਹੇ ਸੀ, ਲੀਹ ਤੇ ਚੜਿਆ ਹੋਇਆ ਸੀ ਪੰਜਾਬ, ਉਹ ਇਹਨਾਂ ਪਾਰਟੀਆਂ ਨੇ ਝੂਠ ਬੋਲ ਕੇ ਰੋਕ ਦਿੱਤਾ। ਹੁਣ ਤੁਸੀਂ ਵੀ ਜੇ ਪੰਜਾਬ ਨਾਲ ਹਮਦਰਦੀ ਰੱਖਦੇ ਹੋਵੋਗੇ, ਕਿਉਂਕਿ ਪੰਜਾਬੀ ਆਪਾਂ ਪੰਜਾਬ ਦੇ ਸੂਬੇ ਦੀ ਆਪਣੀ ਗੱਲ ਹੀ ਕਰਨੀ, ਆਪਾਂ ਆਪਣੇ ਘਰ ਬਾਰੇ ਹੀ ਸੋਚਾਂਗੇ। ਕਿੰਨਾ ਜਿਹੜਾ ਸਟਰਕਚਰ ਹੈ ਜਾਂ ਡਿਵੈਲਪਮੈਂਟ ਹੋਈ ਹੈ। ਕਾਂਗਰਸ ਦੇ ਐਮਐਲਏ ਵੀ ਜੇ ਕਿਤੇ ਤੁਹਾਡੇ ਮਾਈਕ ਤੋਂ ਬਿਨਾਂ ਕਿਤੇ ਬੈਠੋ, ਤੁਹਾਡੇ ਨਾਲ ਜਾਂ ਸਾਡੇ ਨਾਲ ਵੀ ਕਿਤੇ ਗੱਲ ਕਰਦੇ, ਸਾਂਝੇ ਫੰਕਸ਼ਨਾਂ ਇਕੱਠੇ ਹੁੰਦੇ ਆ, ਉਹ ਵੀ ਇਹ ਗੱਲ ਮੰਨਦੇ ਵੀ ਜਿਹੜਾ ਵਿਕਾਸ ਹੋਇਆ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਦਾ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਕੈਪਟਨ ਅਮਰਿੰਦਰ ਸਿੰਘ ਤੋਂ ਕੁਝ ਨਹੀਂ ਕਰ ਰਹੇ। ਚਾਹੇ ਉਹਨਾਂ ਨੇ ਕਰੋਨਾ ਦਾ ਬਹਾਨਾ ਲਾ ਲਿਆ, ਉਹਨਾਂ ਨੇ ਜਿਹੜਾ ਆਪਣਾ ਮੁੱਖ ਮੰਤਰੀ ਦਾ ਕਾਰਜਕਾਲ ਆਹ ਲਾਸਟ ਵਾਲਾ ਸੀਗਾ 17 ਤੋਂ 22 ਵਾਲਾ, ਉਹ ਤਾਂ ਬਿਲਕੁਲ ਪੰਜਾਬ 'ਚ ਲੱਭੇ ਨਹੀਂ। ਤੇ ਤੁਸੀਂ ਵੇਖ ਲਓ ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਲੋਕਾਂ 'ਚ, ਪਿੰਡਾਂ 'ਚ, ਜੋ ਸਰਕਾਰ ਸੀ ਉਦੋਂ ਵੀ ਸੰਗਤ ਦਰਸ਼ਨ ਚੱਲਦੇ ਸੀ। ਸੋ ਆਪਣਿਆਂ ਨੇ ਆਪਣਿਆਂ 'ਚ ਹੀ ਰਹਿਣਾ, ਚਾਹੇ ਇਲੈਕਸ਼ਨ ਅੱਜ ਆਈ ਲੋਕ ਸਭਾ ਦੀ, ਕਿੰਨੇ ਲੰਮੇ ਸਮੇਂ ਤੋਂ ਪੰਜਾਬ 'ਚ ਹੀ ਮੀਟਿੰਗਾਂ ਕਰਦੇ ਆ, ਮਿਲਦੇ ਆ, ਆਪਣੇ ਲੋਕਾਂ 'ਚ ਜਾਂਦੇ ਆ, ਦੁੱਖ ਦਰਦ ਸਾਰੀਆਂ ਗੱਲਾਂ ਸੁਣਦੇ ਆ। ਇਹੀ ਪਛਾਣ ਹੁੰਦੀ ਆਪਣੇ ਤੇ ਮਾੜੇ ਦੂਜੇ ਦੀ।
ਜੁਗਰਾਜ ਜੀ, ਇੱਕ ਜਦੋਂ ਵੀ ਕਿਤੇ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਗਰਮੀ ਦੇ ਕਾਰਨ ਜਿਹੜਾ ਹੈਗਾ ਉਹ ਪਹਿਲਾਂ ਟੈਂਪਰੇਚਰ ਦਾ ਪੁੱਛਦੇ ਨੇ ਆਪਣੇ ਬੰਦਿਆਂ ਨੂੰ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਬਾਹਰ ਨਿਕਲਦੇ ਨੇ, ਉਹ ਕਿਸ ਤਰ੍ਹਾਂ ਦੇਖਦੇ ਆ?
ਤੁਸੀਂ ਦੇਖ ਹੀ ਰਹੇ ਆ, ਇਹ ਤਾਂ ਗੱਲਾਂ ਚੁਟਕਲੇ ਹੀ ਆ ਨਾ। ਸਰਦਾਰ ਸੁਖਬੀਰ ਮਾਨ ਪਹਿਲੀ ਗਰਮੀ ਤਾਂ ਆਏ ਨਹੀਂ। ਤੁਹਾਨੂੰ ਯਾਦ ਹੋਣਾ 2016 ਜਦੋਂ ਆਪਣੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸੁਖਬੀਰ ਸਿੰਘ ਬਾਦਲ ਜੀ ਉਦੋਂ ਵੀ ਸੰਗਤ ਦਰਸ਼ਨ ਕਰਦੇ ਸੀ ਸੀਐਮ ਹੁੰਦਿਆਂ ਵੀ। ਉਦੋਂ ਦਾ ਟੈਂਪਰੇਚਰ ਕਿਸੇ ਨੇ ਪੁੱਛਿਆ ਨਹੀਂ। 96 ਸਾਲਾਂ ਦੇ ਮੈਨੂੰ ਲੱਗਦਾ ਬਜ਼ੁਰਗ ਸੀ ਆਪਣੇ ਸੀਐਮ ਸਾਹਿਬ, ਉਦੋਂ 90 ਦੇ ਹੋਣਗੇ। ਤੇ ਮੇਰੇ ਹਿਸਾਬ ਨਾਲ ਉਦੋਂ ਜੂਨ ਦੇ ਮਹੀਨੇ 'ਚ ਅਸੀਂ ਵੀ ਹੰਭ ਜਾਈਦਾ ਸੀਗਾ, ਨਾਲ ਆਪਾਂ ਜਾਂਦੇ ਰਹੇ ਸਾਰੇ ਆ ਨੂਰਮਹਿਲ, ਨਕੋਦਰ, ਸਾਰੇ ਹਲਕਿਆਂ 'ਚ। ਉਹ ਪਿੰਡ ਦੀ ਕੱਲੀ ਕੱਲੀ ਪੰਚਾਇਤ ਨੂੰ ਬੁਲਾ ਕੇ ਉਹਨਾਂ ਨੂੰ ਫੰਡ ਦਿੰਦੇ ਸੀ। ਨਾਲੇ ਹਾਲਾਂਕਿ ਉਦੋਂ ਕੋਈ ਇਲੈਕਸ਼ਨ ਮੁਹਿੰਮ ਨਹੀਂ ਸੀ ਚੱਲ ਰਹੀ। ਉਹਨਾਂ ਨੂੰ ਸੀ ਵੀ ਜੇ ਮੈਂ ਮੁੱਖ ਮੰਤਰੀ ਹਾਂ ਤੇ ਲੋਕਾਂ 'ਚ ਜਾਵਾਂ। ਉਹਨਾਂ ਨੇ ਕੋਈ ਟੈਂਪਰੇਚਰ ਨਹੀਂ ਦੇਖਿਆ। ਇਹ ਤਾਂ ਜੁਮਲੇਬਾਜ਼ੀਆਂ ਨੇ, ਮੁੱਦਾ ਥੋੜ੍ਹੀ ਹੈ ਪੰਜਾਬ ਦਾ। ਜੇ ਟੈਂਪਰੇਚਰ ਪੁੱਛ ਵੀ ਲਵੇ, ਆਪਾਂ ਵੀ ਕਈ ਵਾਰ ਪੁੱਛ ਹੀ ਲੈਂਦੇ ਹਾਂ, ਵੈਸੇ ਪੁੱਛਦੇ ਨਹੀਂ, ਪਰ ਮੈਂ ਇਹ ਕਹਿੰਦਾ ਪੰਜਾਬ ਦਾ ਮੁੱਦਾ ਤਾਂ ਇਹ ਨਹੀਂ।
ਚਰਨਜੀਤ ਚੰਨੀ ਵੱਲੋਂ ਵੀ ਇੱਕ ਸਵਾਲ ਉਠਾਇਆ ਜਾ ਰਿਹਾ ਹੈਗਾ ਕਿ ਦਲ ਬਦਲੂ ਜਿਹੜਾ ਹੈਗਾ ਚੱਲ ਰਿਹਾ ਹੈਗਾ ਸਿਸਟਮ।
ਉਹ ਵੀ ਆ ਪਿੱਛੇ ਆਪਾਂ ਦੇਖਿਆ ਲੀਡਰਾਂ ਨੇ ਬਹੁਤ ਜ਼ਿਆਦਾ ਹਾਸੋਹੀਣੀ ਬਣਾ ਦਿੱਤੀ। ਲੀਡਰਾਂ ਦਾ ਗ੍ਰਾਫ ਬਹੁਤ ਥੱਲੇ ਸੁੱਟ ਦਿੱਤਾ। ਜਿਵੇਂ ਆਪਾਂ ਗੱਲ ਕਰੀਏ ਸ਼੍ਰੀ ਰਿੰਕੂ ਜੀ ਦੀ ਗੱਲ ਕਰੀਏ, ਐਮਪੀ ਬਣੇ, ਪਹਿਲਾਂ ਕਾਂਗਰਸ 'ਚ ਸੀ, ਫਿਰ ਆਪ 'ਚ ਗਏ, ਆਪ ਤੋਂ ਟਿਕਟ ਲੈ ਕੇ ਬੀਜੇਪੀ ਚਲੇ ਗਏ। ਸੋ ਇਹ ਸੀਜ਼ਨਲ ਜਿਹਾ ਹੀ ਕਹਿ ਸਕਦੇ
ਹੁਣ ਆਪਾਂ ਕੇਪੀ ਸਾਹਿਬ ਦੀ ਵੀ ਗੱਲ ਕਰੀਏ, ਉਹ ਵੀ ਕਾਂਗਰਸ ਦੇ ਵਿੱਚੋਂ ਆਏ ਹੈਗੇ ਆ।
ਹਾਂ, ਬਿਲਕੁਲ ਆਏ ਆ। ਆਪਾਂ ਕੇਪੀ ਸਾਹਿਬ ਕਿਸੇ ਆਪਾਂ ਕਹਿ ਲਈਏ ਵੀ ਲਾਲਚ ਲਈ ਨਹੀਂ ਆਏ, ਕਿਉਂਕਿ ਉਹਨਾਂ ਨੇ ਲਾਲਚ ਆਉਣਾ ਹੁੰਦਾ ਤਾਂ ਬਾਈ ਇਲੈਕਸ਼ਨ ਦੇ ਵਿੱਚ ਵੀ ਝਾੜੂ ਪਾਰਟੀ ਵੀ ਬਹੁਤ ਉਹਨਾਂ ਨੂੰ ਵੱਡੇ ਵੱਡੇ ਖਾਬ ਦੇ ਰਿਹਾ ਸੀ, ਸਾਰਾ ਕੁਝ ਸੁੱਖ ਸਹੂਲਤ ਜੋ ਵੀ ਕਰ ਸਕਦੇ ਸੀ ਉਹ ਕਰ ਰਿਹਾ ਸੀ, ਜੋ ਜ਼ੋਰ ਲਾ ਸਕਦੀ ਸਰਕਾਰ ਲਾਇਆ, ਪਰ ਨਹੀਂ ਗਿਆ। ਪਰ ਉਹਨਾਂ ਨੇ ਹੁਣ ਵੇਖਿਆ ਕਿ ਕਿਉਂ ਕਾਂਗਰਸ ਉਹਨਾਂ ਨੇ ਲੋਕ ਸਭਾ ਦੀ ਵੇਟ ਕੀਤੀ। ਪਿਛਲੀ ਵਿਧਾਨ ਸਭਾ ਵੇਲੇ ਵੀ ਉਹਨਾਂ ਦੀ ਬਹੁਤ ਜ਼ਿਆਦਾ ਉਹਨਾਂ ਨੇ ਹਾਸੋਹਾਣੀ ਕੀਤੀ, ਉਹਨਾਂ ਨੂੰ ਵਿਧਾਨ ਸਭਾ ਦੀ ਟਿਕਟ ਦੇ ਕੇ ਫਿਰ ਕੱਟਤੀ। ਐਡੇ ਜਿਨ੍ਹਾਂ ਦੀਆਂ ਤਿੰਨ ਪੀੜ੍ਹੀਆਂ ਲੱਗੀਆਂ ਹੁਣ ਪਾਰਟੀ ਲਈ, ਤੁਸੀਂ ਉਹਨਾਂ ਨੂੰ ਇਦਾਂ ਬਾਰ-ਬਾਰ ਕਰੋ, ਬੇਇੱਜ਼ਤ ਕਰੋ, ਫਿਰ ਉਸ ਘਰ 'ਚ ਬੰਦੇ ਦਾ ਨਹੀਂ ਰਹਿਣ ਨੂੰ ਜੀ ਕਰਦਾ।
ਹੁਣ ਜੇਕਰ ਗੱਲ ਕਰੀਏ, ਲੋਕਸਭਾ ਚੋਣਾਂ ਚੱਲ ਰਹੀਆਂ ਹੈਗੀਆਂ ਵਾ, ਹੁਣ ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਅਸੀਂ ਤਾਂ ਆਪਣੇ ਸਾਰੇ ਜਿੰਨੇ ਮੇਰੇ ਤੋਂ ਵੱਡੇ ਬਜ਼ੁਰਗ ਨੇ, ਸਤਿਕਾਰਯੋਗ ਛੋਟੇ ਨੇ ਵੀਰ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਆਪਣੇ ਪੰਜਾਬ ਦੇ ਪੱਖ 'ਚ ਜਿਹੜੀ ਪਾਰਟੀ ਆਪਣੀ ਖੜ੍ਹੀ ਆ, ਚਾਹੇ ਉਦੋਂ ਕਿ ਅੱਜ ਕੱਲ੍ਹ ਕਿਸੇ ਤੋਂ ਛੋਟੀ ਜਿਹੀ ਕੋਈ ਅਹੁਦੇਦਾਰੀ ਦਾ ਅਸਤੀਫਾ ਮੰਗ ਲਓ, ਕੋਈ ਦਿੰਦਾ ਨਹੀਂ। ਗੱਲਾਂ ਕਰਨੀਆਂ ਤਾਂ ਸੌਖੀਆਂ ਹੁੰਦੀਆਂ ਵੀ ਅਸੀਂ ਪੰਜਾਬ ਲਈ ਆਹ ਕੀਤਾ। ਇੱਕ ਹਿੰਦੁਸਤਾਨ ਦੀ, ਭਾਰਤ ਦੀ ਕੈਬਨਿਟ ਵਜ਼ੀਰੀ ਵੀ ਛੱਡਣੀ ਕੋਈ ਛੋਟੀ ਗੱਲ ਨਹੀਂ ਸੀ। ਇਹ ਉਹਨਾਂ ਨੇ ਕੋਈ ਅਹਿਸਾਨ ਨਹੀਂ ਕੀਤਾ ਸਾਡੇ ਛੱਡ ਕੇ, ਉਹ ਆਪਣੇ ਨਾਲ ਖੜ੍ਹੇ ਆ ਪੰਜਾਬੀਆਂ ਦੇ ਨਾਲ। ਜੇ ਪੰਜਾਬੀਆਂ ਨਾਲ ਖੜ੍ਹੇ ਆ, ਪੰਜਾਬ ਨਾਲ ਆਪਣੇ ਖੜ੍ਹੇ ਆ, ਆਪਣੀ ਪਾਰਟੀ ਖੇਤਰੀ ਨੂੰ ਉਹਨੂੰ ਤਕੜੇ ਕਰਨ ਲਈ ਸਾਰਿਆਂ ਦਾ ਫਰਜ਼ ਬਣਦਾ, ਚਾਹੇ ਉਹ ਅੱਜ ਕਿਸੇ ਦੇ ਨਾਲ ਜਾਣਾ ਆਉਣਾ ਪੈ ਸਕਦਾ, ਕਿਸੇ ਦਾ ਲਿਹਾਜ਼ ਹੋਵੇ, ਪਰ ਉਹਨਾਂ ਨੂੰ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣੀ ਚਾਹੀਦੀ, ਇਹੀ ਅਪੀਲ ਕਰਦੇ।
ਕੀ ਸੋਚ ਕੇ ਜਿਹੜੇ ਹੈਗੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਈ ਜਾਵੇ?
ਕਿਉਂਕਿ ਜੇ ਸਾਡੇ ਪਹਿਲਾਂ ਬਾਦਲ ਸਾਹਿਬ ਜਾਂ ਬੀਬਾ ਹਰਸਿਮਰਤ ਕੌਰ ਜੀ ਖੜ੍ਹੇ, ਆਪਣੀ ਪਾਰਟੀ ਜਿਹੜੀ ਆ, ਇਹ ਭਾਵੇਂ ਕਿ ਹਾਲ ਇਸ ਦੇਸ਼ ਦੀ ਸਰਕਾਰ ਬਣਾਉਣ 'ਚ ਹਿੱਸਾ ਨਹੀਂ ਪੰਜਾਬ ਨੇ ਪਾਉਣਾ, 13 ਸੀਟਾਂ ਨੇ, ਚਾਹੇ ਉਹ ਕਿਸੇ ਪਾਰਟੀ ਨੂੰ ਵੀ ਜਾਣ, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀਆਂ ਸੀਟਾਂ ਆਉਣਗੀਆਂ, ਉਹ ਸਾਡੇ ਪੰਜਾਬ ਦੀ ਪਾਰਟੀ, ਪੰਜਾਬ ਦੀ ਗੱਲ, ਕੋਈ ਮਜਬੂਰੀ ਕੋਈ ਨਹੀਂ। ਦੂਜਾ ਕੋਈ 92 'ਚ ਬੋਲ ਕੇ ਦਿਖਾਵੇ ਪਾਣੀਆਂ ਦੇ ਮੁੱਦਿਆਂ ਤੇ, ਕੋਈ ਕਾਂਗਰਸ ਬੋਲ ਕੇ ਦਿਖਾਵੇ, ਕਿਉਂਕਿ ਇਹਨਾਂ ਨੂੰ ਦਿੱਲੀ ਤੋਂ ਇਹਨਾਂ ਨੂੰ ਝਟਕਾਂ ਪੈਂਦੀਆਂ, ਬੋਲ ਹੀ ਨਹੀਂ ਸਕਦੇ। ਆਪਣੇ ਬੰਦਿਆਂ ਨੂੰ ਕੋਈ ਬੋਲਣ ਦੀ ਪਾਬੰਦੀ ਥੋੜ੍ਹਾ ਪੰਜਾਬ ਦੇ ਹੱਕ 'ਚ, ਆਪਾਂ ਨੂੰ ਕਾਹਦੀ ਧੌਂਸ ਕਿਸੇ ਦੀ? ਆਪਣੇ ਕੇਪੀ ਸਾਹਿਬ ਜਿੱਤ ਗਏ, ਇਹਨਾਂ ਨੂੰ ਕਾਹਦਾ ਡਰ? ਇਹ ਤਾਂ ਪਤਾ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀ ਗੱਲ ਕਰਨੀ, ਇਹਨਾਂ ਨੇ ਪੰਜਾਬ ਦੀ ਗੱਲ ਕਰਨੀ। ਸੋ ਜਿਨ੍ਹਾਂ ਨੇ ਸਾਡੀ ਗੱਲ ਕਰਨੀ, ਸਾਡਾ ਵੋਟ ਪਾਉਣ ਦਾ ਉਹਨਾਂ ਨੂੰ ਹੱਕ ਆ। ਜਿਨ੍ਹਾਂ ਨੇ ਗੱਲ ਹੀ ਦਿੱਲੀਓਂ ਪੁੱਛ ਕੇ ਕਰਨੀ, ਉਹ ਸਾਡੀ ਕਿੱਦਾਂ ਭਲਾਈ ਕਰ ਸਕਦੇ? ਇਹੀ ਵੋਟ ਪਾਉਣ ਦਾ ਆਪਾਂ ਨੂੰ ਜਿਹੜਾ ਮੇਨ ਮੁੱਢਲੀ ਗੱਲ ਹੈ, ਇਹ ਸੋਚਣੀ ਚਾਹੀਦੀ ਵੀ ਜਿਹਨਾਂ ਨੇ ਸਾਡੀ ਗੱਲ ਕਰਨੀ, ਅਸੀਂ ਵੋਟ ਉਹਨਾਂ ਨੂੰ ਪਾਉਣੀ ਚਾਹੀਦੀ।
ਜੁਗਰਾਜ ਸਿੰਘ ਜੱਗੀ ਨੇ ਜਿਹੜਾ ਹੈਗਾ ਵਾ ਅੱਜ ਸਾਰੀਆਂ ਹੀ ਪਾਰਟੀਆਂ, ਜੇ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ ਤਾਂ ਉਹਨਾਂ ਤੇ ਕਾਫੀ ਜਿਹੜੇ ਤੰਜ ਕੱਸੇ ਨੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।